ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ, ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ, ਪਿੰਡ ਰੋਡੇ। ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਰੋਡਿਆਂ ਤੋਂ ਜਿਹੜੀ ਰੋਡੇ ਵਾਲੇ ਕਾਲਜ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਦਲ ਪੱਤੀ ਦੇ ਵਿੱਚ ਮਿੱਤਰੋ ਬਾਈ ਮਿੰਟੂ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ ਮਿੱਤਰੋ। ਹੁਣ ਇਹ ਮੈਂਹ ਦਾ ਪੱਖ ਪਹਿਲਾ ਇਹ ਆ ਵੀ ਬਾਈ ਅੱਜ ਵੀ ਇਹ ਅੱਠਵਾਂ ਮਹੀਨੇ ਦੇ ਅੱਜ ਸੱਤ ਦਿਨ ਚਲੇ ਗਏ ਇਹਨੂੰ, ਦਸ ਤਰੀਕ ਤੋਂ ਅੱਠਵਾਂ ਮਹੀਨਾ ਇਹਨੂੰ ਲੱਗ ਗਿਆ ਕਰਮਾਂ ਵਾਲੀ ਨੂੰ। ਅੱਜ ਵੀ ਇਹ ਕਿਲੋ ਦੁੱਧ ਦੇ ਕੇ, ਅੱਧਾ ਕਿਲੋ ਦੇ ਕੇ ਤੁਹਾਡੇ ਥਣ ਪਾਸ ਟੌਰਾ ਨਾ ਕਰਾ ਦੂਗੀ ਬਾਈ। ਜਿਹੜੇ ਭਰਾ ਸਾਂਭਣ ਵਾਲੇ ਆ ਉਹਨਾਂ ਨੂੰ ਇਹ ਦੱਸ ਦੇਵਾਂ ਵੀ ਇਹਨੇ ਤਿੰਨਾਂ ਢਾਈਆਂ ਮਹੀਨਿਆਂ ਨੂੰ ਸੂਣਾ, ਉਦੋਂ ਨੂੰ ਬਾਜ਼ਾਰ ਦੇ ਵਿੱਚ ਆਉਣਾ, ਰੁੱਤ ਦੇ ਵਿੱਚ ਆਉਣਾ। ਕੁਝ ਰੁਪਈਏ ਦੋ ਤੁਹਾਡੇ ਰਲਾ ਕੇ ਜਾਊਗੀ, ਕੁਝ ਲੈ ਕੇ ਨਹੀਂ ਜਾਂਦੀ, ਤੁਹਾਡੇ ਪੱਲੇ ਕੁਝ ਪਾ ਕੇ ਜਾਊਗੀ ਬਈ। ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਤੀਜਾ ਸੂਆ ਇਹਨੇ ਕਰਮਾਂ ਵਾਲੀ ਨੇ ਐਤਕੀ ਸੂਣਾ ਵਾ ਮਿੱਤਰੋ, ਤੇ ਚੰਗੇ ਸੀਮਨ ਤੋਂ ਹੀ ਇਹ ਕਰਮਾਂ ਵਾਲੀ ਗੱਭਣ ਕਰਵਾਈ ਹੋਈ ਆ ਬਾਈ ਹੋਣਿਆਂ ਨੇ। ਬਾਕੀ ਦੁੱਧ ਦਸ ਗਿਆਰਾਂ ਕਿਲੋ, ਬਾਰਾਂ ਕਿਲੋ ਇੱਥੇ ਜੇ ਇਹ ਦੇ ਦਿੰਦੀ ਆ ਬਾਈ। ਥਣ ਤੁਹਾਨੂੰ ਚੰਗਾ ਲੱਗਾ ਹੋਇਆ, ਭਾਰਾਂ ਦੀ ਤੇ ਥਣਾਂ ਦੀ ਬਾਈ ਨੇ ਆਖਿਆ ਵੀ ਗਰੰਟੀ ਆ ਸਾਡੀ ਬਾਈ, ਓਕੇ ਆ ਜਮਾਂ। ਤਸੱਲੀ ਇੱਕ ਪੱਖ ਤੋਂ ਫਿਰ ਵੀ ਤੁਹਾਡਾ ਮੁੱਢਲਾ ਫਰਜ਼ ਹੋਊਗਾ ਕਰਨਾ ਮਿੱਤਰੋ। ਸਿੰਗ ਥੋੜਾ ਜਿਹਾ ਖੁੱਲਾ, ਬਾਕੀ ਬਾਡੀ ਸਟਰਕਚਰ ਦਰਮਿਆਨੇ ਸਾਈਜ਼ ਦੇ ਵਿੱਚ ਜਮਾਂ ਚੰਗੀ ਮੈਂਹ ਆ ਬਾਈ। ਭਾਅ ਬਿਲਕੁਲ ਬਾਈ ਜਾਇਜ਼ ਕੀਤਾ ਬਾਈ ਹੁਣਾਂ ਨੇ, ਮੁੱਲ ਰੱਖਿਆ ਇਹਦਾ ਬਹੱਤਰ ਹਜ਼ਾਰ ਰੁਪਈਆ, ਉਹਦੇ ਵਿੱਚ ਤੁਹਾਡਾ ਥੋੜਾ ਬਹੁਤਾ ਲਾਡ ਪਿਆਰ ਹੋ ਜਾਊਗਾ। ਨੰਬਰ ਬਾਈਆਂ ਦਾ ਮੈਂ ਸਕਰੀਨ ਦੇ ਉੱਤੇ ਲਗਾਤਾਰ ਚਲਾ ਦੂੰਗਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਆ ਜੇ। ਐਡਰੈਸ ਇੱਕ ਵਾਰੀ ਫਿਰ ਨੋਟ ਕਰ ਲਓ, ਰੋਡੇ ਪਿੰਡ, ਰੋਡੇ ਪਿੰਡ ਤੋਂ ਰੋਡੇ ਵਾਲੇ ਕਾਲਜ ਨੂੰ ਜਿਹੜੀ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਦਲ ਪੱਤੀ, ਬਾਦਲ ਪੱਤੀ ਤੇ ਮਿੰਟੂ ਬਾਈ ਦੇ ਘਰੇ ਆਉਣਾ। ਬਾਈਆਂ ਦਾ ਨੰਬਰ ਨੋਟ ਕਰ ਲਓ ਮਿੱਤਰੋ, ਅਠਾਸੀ ਸੱਤ ਸੌ ਬਾਈ ਤੇਈ ਇੱਕ ਸੌ ਤਿੰਨ, ਅਠਾਸੀ ਸੱਤ ਸੌ ਬਾਈ ਤੇਈ ਇੱਕ ਸੌ ਤਿੰਨ, ਅਠਾਸੀ ਸੱਤ ਸੌ ਬਾਈ ਤੇਈ ਇੱਕ ਸੌ ਤਿੰਨ ਬਾਈਆਂ ਦਾ ਨੰਬਰ ਆ। ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ ਵਾ, ਬਾਘਾ ਪੁਰਾਣਾ ਸ਼ਹਿਰ ਨੇੜੇ ਆ। ਰੋਡੇ ਵਾਲੇ ਕਾਲਜ ਵਾਲੀ ਜਿਹੜੀ ਸੜਕ ਆ, ਉਹ ਸੜਕ ਦੇ ਉੱਤੇ ਬਾਈਆਂ ਦਾ ਦਾਰਾ। ਜਾਣਕਾਰੀ ਬਾਕੀ ਤੁਸੀਂ ਲੈ ਲਿਓ, ਤਸੱਲੀ ਇੱਕ ਪੱਖ ਤੋਂ ਕਰ ਲਿਓ, ਚੈੱਕ ਕਰਵਾ ਕੇ ਜਾਇਓ। ਬਾਈ ਹੁਣਾਂ ਦੇ ਵੱਲੋਂ ਖੁੱਲੀ ਆਫਰ। ਧੰਨਵਾਦ।